ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਬਹੁਤ ਵਧੀਆ ਵੀਡੀਓ ਆ ਤੇ ਬਹੁਤ ਵਧੀਆ ਨੁਕਤਾ ਵਾ। ਜਦੋਂ ਪਿਛਲੇ ਸਾਲ ਅਸੀਂ ਇਹਨਾਂ ਦਿਨਾਂ 'ਚ ਨਰੋਈ ਸਿਹਤ ਦਾ YouTube ਦੇ ਉੱਤੇ ਕੰਮ ਸ਼ੁਰੂ ਕੀਤਾ ਆਪਾਂ, ਤੇ ਪੋਸਟਾਂ ਪਾਉਂਦੇ ਸੀ ਆਪਾਂ ਤੇ ਨੁਕਤਿਆਂ ਦੀਆਂ ਸਾਰੀਆਂ, ਤੇ ਇਸ ਤਰ੍ਹਾਂ ਹੀ ਆ ਫਿਰ ਵੀ ਨਾਲ ਦੀ ਨਾਲ ਬੰਦੇ ਵਧੀਆ ਮਿਲਦੇ ਰਹਿੰਦੇ ਆ ਆਪਾਂ ਨੂੰ। ਪਿਛਲੇ ਸਾਲ ਹੀ ਯਾਨੀ ਕਿ ਲਾਸਟ 'ਚ ਜਾਂ ਜਨਵਰੀ ਦੇ ਸ਼ੁਰੂ 'ਚ ਕਹਿ ਲਓ, ਤੇ ਇੱਕ ਬਾਈ ਦਾ ਮੈਨੂੰ ਫੋਨ ਆਇਆ ਸੀ ਬਰਨਾਲੇ ਤੋਂ, ਬਰਨਾਲੇ ਵਾਲੀ ਸਾਈਡ ਤੋਂ ਸੀ, ਬਰਨਾਲਾ ਸ਼ਹਿਰ ਹੀ ਸੀ ਸ਼ਾਇਦ। ਤੇ ਉਹ ਬਾਈ ਕੋਈ ਬਜ਼ੁਰਗ ਸੀਗਾ ਸ਼ਾਇਦ, ਹੁਣ ਮੇਰੀ ਵੀਡੀਓ ਸ਼ਾਇਦ ਦੇਖਦੇ ਹੋਣ ਉਹ। ਤੇ ਉਹਨਾਂ ਨੇ ਇੱਕ ਦੋ ਨੁਕਤੇ ਜਿਹੜੇ ਆਪਾਂ ਨੂੰ ਦੱਸੇ ਸੀਗੇ ਤੇ ਬਹੁਤ ਵਧੀਆ ਨੁਕਤੇ ਸੀ, ਤੇ ਆਪਾਂ ਗਾਂਹ ਲੋਕਾਂ ਦੇ ਵਿੱਚ ਵੀ ਉਹ ਵੰਡਤੇ ਸੀ ਨੁਕਤੇ। ਉਹ ਬਜ਼ੁਰਗ ਦੇ ਨਾਲ ਮੇਰੀਆਂ ਗੱਲਾਂ ਹੋਈਆਂ ਕੁਛ ਟਾਈਮ, ਤੇ ਮੈਂ ਨੰਬਰ ਉਹਨਾਂ ਦਾ ਸੇਵ ਨਹੀਂ ਕਰ ਸਕਿਆ, ਭੁੱਲ ਗਿਆ, ਨਿਕਲ ਗਿਆ ਦਿਮਾਗ ਚੋਂ ਵੀ ਨੰਬਰ ਸੇਵ ਹੀ ਕਰ ਲੈਂਦਾ ਉਹਨਾਂ ਦਾ ਵੀ, ਵਧੀਆ ਬੰਦੇ ਸੀਗੇ। ਦੁਬਾਰੇ ਮੈਨੂੰ ਕੰਟੈਕਟ ਕਰ ਲੈਣਗੇ ਉਹ, ਜੇ ਮੇਰੀ ਵੀਡੀਓ ਦੇਖਦੇ ਆ ਤਾਂ ਜ਼ਰੂਰ ਕੰਟੈਕਟ ਕਰਨ। ਤੇ ਉਹਨਾਂ ਨੇ ਆਪਣੀਆਂ ਸੇਵਾਵਾਂ ਦੇਖਦੇ ਹੋਏ ਵੀ ਲੋਕਾਂ ਦੇ ਭਲੇ ਵਾਸਤੇ ਇਹ ਵੀ ਵਧੀਆ ਕੰਮ ਕਰ ਰਹੇ ਆ, ਤੇ ਬਾਈ ਜੀ ਨੇ ਮੇਰੇ ਨਾਲ ਦੋ ਚਾਰ ਗੱਲਾਂ ਕੀਤੀਆਂ। ਉਹ ਕਹਿੰਦੇ ਵੀ ਨੁਕਤੇ ਸਾਡੇ ਕੋਲ ਹੈਗੇ ਆ ਤੇ ਪੁਰਾਣੇ ਨੁਕਤੇ ਆ ਬਜ਼ੁਰਗਾਂ ਦੇ, ਤੇ ਜਿਹੜੇ ਕੰਮ ਵੀ ਕਰਦੇ ਆ, ਪੂਰੇ ਕਾਰਗਰ ਨੁਕਤੇ ਆ। ਤੇ ਕਹਿੰਦਾ ਮੇਰੀ ਉਮਰ ਬਹੁਤ ਹੁਣ ਜ਼ਿਆਦਾ ਹੋ ਗਈ ਆ, ਤੇ ਵੀ ਮੇਰਾ ਕੋਈ ਪਤਾ ਨਹੀਂ ਹੁੰਦਾ ਬੰਦੇ ਦੀ ਪਰਮਾਤਮਾ ਦਾ ਕਦੋਂ ਸੁਨੇਹਾ ਆ ਜਾਣਾ। ਤੇ ਕਹਿੰਦੇ ਸੀ ਵੀ ਮੈਂ ਦੱਸ ਜਾ ਕਿਸੇ ਨੂੰ, ਪਰ ਮੈਨੂੰ ਕੋਈ ਬੰਦਾ ਨਹੀਂ ਸੀ ਲੱਭ ਰਿਹਾ। ਕਹਿੰਦੇ ਵੀ ਦੱਸਾਂ ਕਿਹਨੂੰ, ਕਿਉਂਕਿ ਇੱਥੇ ਅੱਜ ਕੱਲ੍ਹ ਠੱਗ ਚੋਰਾਂ ਦਾ ਵੱਧ ਹੋ ਗਿਆ ਕੰਮ ਪੰਜਾਬ ਦੇ ਵਿੱਚ ਖਾਸ ਕਰਕੇ, ਵੀ ਮਾੜਾ ਜਿਹਾ ਕੋਈ ਨੁਕਤਾ ਮਿਲਦਾ ਕਿਸੇ ਬੰਦੇ ਨੂੰ ਤਾਂ ਉਹਦੀਆਂ ਪੁੜੀਆਂ ਬਣਾ ਕੇ ਵੇਚਣ ਲੱਗ ਜਾਂਦੇ ਆ। ਤੇ ਉਹ ਨੁਕਤਾ ਉਹਨਾਂ ਨੇ ਮੈਨੂੰ ਦੋ ਨੁਕਤੇ ਮੈਨੂੰ ਦੱਸੇ ਸੀ ਉਹਨਾਂ ਨੇ। ਇੱਕ ਨੁਕਤਾ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਵਾਂ, ਜਿਹਦੇ 'ਚ ਸੀ ਵੀ ਹਰ ਤਰ੍ਹਾਂ ਦੀ ਅਲਰਜੀ ਵਾਸਤੇ ਕੇਲੇ ਦੇ ਛਿਲਕੇ ਨੂੰ ਸਾੜ ਕੇ ਆਪਾਂ ਵੀਡੀਓ ਵੀ ਪਾਈ ਸੀ ਸਾਰੀ, ਕਿਵੇਂ ਕਿਵੇਂ ਵਰਤਣਾ ਵਾ ਉਹ। ਤੇ ਉਹ ਚਲੋ ਕੁਛ ਕਾਰਨਾਂ ਕਰਕੇ ਉਹ ਵੀਡੀਓ ਡਿਲੀਟ ਕਰਨੀ ਪੈ ਗਈ ਸੀ ਆਪਾਂ ਨੂੰ। ਤੇ ਇੱਕ ਨੁਕਤਾ ਹੋਰ ਸੀਗਾ, ਉਹ ਵੀ ਪਰਸਨਲ ਤੌਰ ਤੇ ਮੈਨੂੰ ਕੋਈ ਜਦੋਂ ਕੋਈ ਪੁੱਛਦਾ ਵੀ ਆਹ ਪ੍ਰੋਬਲਮ ਆ ਸਾਨੂੰ, ਤਾਂ ਬਾਈ ਜੀ ਦੱਸੋ ਕੁਛ, ਤੇ ਉਹ ਆਪਾਂ ਪਰਸਨਲ ਤੌਰ ਤੇ ਅਗਲੇ ਨੂੰ ਫੋਨ ਤੇ ਸਮਝਾ ਦਿੰਦੇ ਸੀ ਵੀ ਬਾਈ ਐਂ ਕਰਕੇ ਵੀ ਆਹ ਨੁਕਤਾ ਵਰਤ ਲੈ, ਤੂੰ ਸਹੀ ਹੋ ਜਾਏਗਾ। ਤੇ ਬੈਠੇ ਬੈਠੇ ਮੇਰੇ ਦਿਮਾਗ 'ਚ ਕਾਫੀ ਦਿਨਾਂ ਦੀ ਚੱਲ ਰਹੀ ਸੀ ਗੱਲਬਾਤ, ਕਿਉਂਕਿ ਹੁਣ ਉਸ ਨੁਕਤੇ ਦੀ ਜਿਹੜੀ ਜ਼ਰੂਰਤ ਆ, ਇਸ ਟਾਈਮ ਪੰਜਾਬ ਦੇ ਵਿੱਚ ਠੰਡ ਪੈਂਦੀ ਆ, ਤੇ ਠੰਡ ਪੈਣ ਕਰਕੇ ਵੀ ਉਸ ਜਿਹੜਾ ਨੁਕਤਾ ਵਾ ਉਹਦੀ ਸਖਤ ਜ਼ਰੂਰਤ ਆ ਪੰਜਾਬੀਆਂ ਨੂੰ। ਤੇ ਅੱਜ ਆਪਾਂ ਉਹਦੇ ਬਾਰੇ 'ਚ ਹੀ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ, ਤੁਹਾਨੂੰ ਦੱਸਣਾ ਵਾ ਵੀ ਕਿਵੇਂ ਆਪਾਂ ਇਹ ਨੁਕਤਾ ਵਰਤ ਕੇ ਆਪਣੀ ਪੁਰਾਣੀ ਖੰਘ, ਖੰਘ ਦੇ ਬਾਰੇ ਚ ਨੁਕਤਾ ਇਹ ਵੀ ਪੁਰਾਣੀ ਖੰਘ ਨੂੰ, ਦਮੇ ਨੂੰ ਕਿਵੇਂ ਠੀਕ ਕਰ ਸਕਦੇ ਆ ਆਪਾਂ, ਕਿਉਂਕਿ ਆਹ ਦਿਨਾਂ ਦੇ ਵਿੱਚ ਆ ਕੇ, ਠੰਡ ਦੇ ਦਿਨਾਂ ਦੇ ਵਿੱਚ ਆ ਕੇ, ਚਲੋ ਬਜ਼ੁਰਗਾਂ ਨੇ ਤਾਂ ਹੋਣਾ ਹੀ ਆ, ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਫਰਕ ਪੈ ਜਾਂਦਾ, ਉਮਰ ਦੇ ਹਿਸਾਬ ਨਾਲ ਇਮਿਊਨਿਟੀ ਘੱਟ ਜਾਂਦੀ ਆ ਉਹਨਾਂ ਦੀ। ਪਰ ਅੱਜ ਕੱਲ੍ਹ ਨੌਜਵਾਨ ਵੀਰ ਭਰਾ ਭੈਣਾਂ ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਰਹੀਆਂ ਆ ਵੀ ਜ਼ੁਕਾਮ ਹੋ ਜਾਂਦਾ, ਉਹ ਤੋਂ ਬਾਅਦ ਖੰਘ ਹੋ ਜਾਂਦੀ ਹੈ, ਖੰਘ ਤੋਂ ਬਾਅਦ ਜਿਹੜੀ ਬਲਗਮ ਆ ਉਹ ਆਪਣੀ ਛਾਤੀ ਦੇ ਵਿੱਚ ਜੰਮਣੀ ਸ਼ੁਰੂ ਹੋ ਜਾਂਦੀ ਆ। ਉਦੋਂ ਬਾਅਦ ਚ ਆਪਾਂ ਨੂੰ ਐਂਟੀਬਾਇਓਟਿਕ ਖਾਣੇ ਪੈਂਦੇ ਆ ਅੰਗਰੇਜ਼ੀ ਦਵਾਈਆਂ ਵਾਲਿਆਂ ਤੋਂ, ਜਾਂ ਹੋਮੋਪੈਥੀ ਦਵਾਈ ਵਰਤਣੀ ਪੈਂਦੀ ਆ, ਜਾਂ ਹੋਰ ਬਹੁਤ ਤਰ੍ਹਾਂ ਦੇ ਘਰੇਲੂ ਤਰੀਕੇ ਆ ਜਿਹੜੇ ਕਾੜ੍ਹੇ ਆ ਬਣਾ ਬਣਾ ਲੈਣੇ ਪੈਂਦੇ ਆ ਵੀ ਕਿਸੇ ਹਿਸਾਬ ਨਾਲ ਜਿਹੜੀ ਛਾਤੀ ਆ ਉਹ ਖੁੱਲ੍ਹ ਜੇ ਤੇ ਫੇਫੜਿਆਂ ਵਿੱਚੋਂ ਸਾਹ ਆਉਣਾ ਲੱਗ ਜੇ। ਤੇ ਪਰ ਕੁਝ ਨੁਕਤੇ ਆ ਜਿਹੜੇ ਉਹ ਕਾਮਯਾਬ ਹੋ ਜਾਂਦੇ ਕਿ ਨਹੀਂ ਵੀ ਹੁੰਦੇ, ਤੇ ਬੰਦੇ ਵਰਤਦੇ ਆਪੋ ਆਪਣੇ ਹਿਸਾਬ ਦੇ ਨਾਲ। ਘਰਾਂ ਦੇ ਵਿੱਚ ਬੁੜੀਆਂ ਅਦਰਕ ਵਾਲੀ ਚਾਹ ਜਾਂ ਹੋਰ ਬਹੁਤ ਤਰ੍ਹਾਂ ਦੇ ਨੁਕਤੇ ਹੁੰਦੇ ਆ ਪੰਜਾਬੀਆਂ ਦੇ ਕੋਲੇ ਤੇ ਵਰਤਦੇ ਆ, ਤੇ ਉਹਦੇ ਨਾਲ ਕੁਝ ਰਾਹਤ ਵੀ ਮਿਲ ਜਾਂਦੀ ਆ। ਪਰ ਜਿਹੜਾ ਮੈਂ ਅੱਜ ਤੁਹਾਨੂੰ ਨੁਕਤਾ ਦੱਸਣ ਲੱਗਿਆ ਇਹ 100% ਕਾਮਯਾਬ ਨੁਕਤਾ ਵਾ ਤੇ ਕਾਰਗਰ ਆ ਪੂਰਾ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਵਰਤਿਆ ਵਿਆ। ਮੈਂ ਖੁਦ ਆਪਣੇ ਘਰ ਪਰਿਵਾਰ ਦੇ ਵਿੱਚ ਵਰਤ ਕੇ ਦੇਖਿਆ ਵਿਆ ਇਹ ਨੁਕਤਾ ਤੇ ਬਹੁਤ ਵਧੀਆ ਕਾਰਗਰ ਨੁਕਤਾ ਵਾ। ਜਿੰਨੀ ਮਰਜ਼ੀ ਪੁਰਾਣੀ ਖੰਘ ਹੋਵੇ, ਭਾਵੇਂ ਸਾਹ ਔਖਾ ਆਉਂਦਾ ਹੋਵੇ ਬਜ਼ੁਰਗਾਂ ਨੂੰ, ਜਿਵੇਂ ਸਾਹ ਦੀ ਪ੍ਰੋਬਲਮ ਆ ਜਾਂਦੀ ਆ, ਤੇ ਕਈਆਂ ਨੂੰ ਤਾਂ ਉਹ ਡਾਕਟਰ ਨੱਕ ਦੇ ਵਿੱਚ ਪਾਉਣ ਵਾਲੇ ਡ੍ਰੌਪਸ ਵੀ ਦਿੰਦੇ ਹੁੰਦੇ ਆ ਜਾਂ ਭਾਫ ਲੈਣ ਵਾਲਾ ਲਾਉਣਾ ਪੈਂਦਾ ਉਹਨਾਂ ਨੂੰ ਸਾਹ ਲੈਣ ਵਾਸਤੇ, ਤੇ ਉਹਨਾਂ ਵਾਸਤੇ ਇਹ ਨੁਕਤਾ ਜਿਹੜਾ ਬਹੁਤ ਫਾਇਦੇਮੰਦ ਆ। ਪੁਰਾਣੀ ਖੰਘ ਹੋਵੇ, ਛਾਤੀ ਦੇ ਵਿੱਚ ਬਲਗਮ ਜੰਮੀ ਹੋਵੇ, ਜਾਂ ਛਾਤੀ ਦੇ ਵਿੱਚੋਂ ਛਾਂ ਛਾਂ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਵਾ ਬਜ਼ੁਰਗਾਂ ਦੇ, ਨੌਜਵਾਨਾਂ ਦੇ, ਤੇ ਉਹਦੇ ਵਾਸਤੇ ਛਾਤੀ ਜਾਮ ਹੋਈ ਹੋਵੇ ਬਿਲਕੁਲ, ਜ਼ੁਕਾਮ ਜ਼ਿਆਦਾ ਲੱਗਦਾ ਹੋਵੇ, ਤਾਂ ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ ਉਹਦੇ ਵਾਸਤੇ ਇਹ ਬਹੁਤ ਵਧੀਆ ਨੁਕਤਾ ਵਾ, ਸਸਤਾ ਵਾ ਤੇ ਘਰ ਵਿੱਚ ਵਰਤਣ ਯੋਗ ਆ। ਤੁਸੀਂ ਕੀ ਲੈਣਾ ਵਾ? ਅੰਜੀਰ ਲੈ ਲੈਣੀ ਆ। ਅੰਜੀਰ ਆਮ ਹੀ ਆਪਣੇ ਪੰਸਾਰੀ ਵਾਲੀਆਂ ਦੁਕਾਨਾਂ ਤੋਂ, ਕਰਿਆਨੇ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦੀ ਹੈ। ਥੋੜ੍ਹੀ ਜਿਹੀ ਕੋਸਟਲੀ ਹੁੰਦੀ ਆ, ਚਲੋ ਇੰਨੀ ਵੀ ਨਹੀਂ ਹੁੰਦੀ, ਤੇ 700-800 ਰੁਪਏ ਕਿਲੋ ਦੇ ਹਿਸਾਬ ਨਾਲ ਆ ਜਾਂਦੀ ਮੈਨੂੰ ਲੱਗਦਾ। ਤੇ ਤੁਸੀਂ 70-80 ਰੁਪਏ, 100 ਰੁਪਏ ਦੀ ਲੈ ਕੇ ਅੰਜੀਰ, 100 ਗ੍ਰਾਮ ਲੈ ਕੇ, 200 ਗ੍ਰਾਮ ਲੈ ਕੇ ਆਪਦੇ ਪਰਿਵਾਰ ਦੇ ਹਿਸਾਬ ਨਾਲ ਇਹਨੂੰ ਰੱਖ ਸਕਦੇ ਹੋ ਘਰੇ। ਤੇ ਇਹ ਨੁਕਤਾ ਤੁਸੀਂ ਜ਼ਰੂਰ ਵਰਤਿਓ ਠੰਡ ਦੇ ਦਿਨਾਂ ਦੇ ਵਿੱਚ। ਜਿਨ੍ਹਾਂ ਨੂੰ ਵੀ ਖੰਘ ਦੀਆਂ ਦਵਾਈਆਂ ਲੈ ਲੈ ਕੇ ਵੀ ਆਰਾਮ ਨਹੀਂ ਆਉਂਦਾ, ਉਹਨਾਂ ਵਾਸਤੇ ਬਹੁਤ ਵਧੀਆ ਨੁਕਤਾ ਵਾ। ਨਾਲੇ ਦਵਾਈਆਂ ਆਪਾਂ ਕਿੰਨੀਆਂ ਕੁ ਖਾ ਲਾਂਗੇ, ਜਿੰਨੀਆਂ ਦਵਾਈਆਂ ਵੱਧ ਖਾਂਦੇ ਆ ਓਨਾ ਆਪਣਾ ਨੁਕਸਾਨ ਹੁੰਦਾ, ਲੀਵਰ ਦਾ ਨੁਕਸਾਨ ਹੁੰਦਾ, ਫੇਫੜਿਆਂ ਦਾ ਨੁਕਸਾਨ ਹੁੰਦਾ, ਤੇ ਆਪਣੀਆਂ ਕਿਡਨੀਆਂ ਖਰਾਬ ਹੋ ਜਾਂਦੀਆਂ ਦਵਾਈਆਂ ਖਾ ਖਾ ਕੇ, ਤੇ ਆਰਾਮ ਫੇਰ ਨਹੀਂ ਆਉਂਦਾ। ਸੋ ਅੱਜ ਦਾ ਨੁਕਤਾ ਵਾ ਜਿਹੜਾ, ਇਹ ਬਹੁਤ ਵਧੀਆ ਨੁਕਤਾ ਲੈ ਕੇ ਆਏ ਆ ਆਪਾਂ। ਤੇ ਆਪਾਂ ਨੂੰ ਵੀ ਐਂ ਹੁੰਦਾ ਵੀ ਆਪਣੇ ਭੈਣ ਭਰਾ ਜੋ ਵੀ ਆਪਣੇ ਚੈਨਲ ਨਾਲ ਜੁੜੇ ਆ, ਆਪਣੇ ਪੰਜਾਬ ਵਾਸੀ ਆ, ਉਹ ਵੱਧ ਤੋਂ ਵੱਧ ਇਹਨਾਂ ਨੁਕਤਿਆਂ ਦਾ ਫਾਇਦਾ ਲੈਣ ਤੇ ਆਪਣੀ ਸਿਹਤ ਨੂੰ ਸਹੀ ਰੱਖਣ।
ਤੇ ਇਹ ਆਪਾਂ ਇਹ ਨੁਕਤਾ ਤੁਹਾਨੂੰ ਪੂਰਾ ਦੱਸਾਂਗੇ ਵੀ ਕਿਵੇਂ ਵਰਤਣਾ ਵਾ। ਸਭ ਤੋਂ ਪਹਿਲਾਂ ਤਾਂ ਤੁਸੀਂ ਅੰਜੀਰ ਲੈ ਲੈਣੀ ਆ। ਅੰਜੀਰ ਇਸ ਤਰ੍ਹਾਂ ਦੇ ਮਿਲ ਜਾਂਦੇ ਆ ਗੋਲ ਦਾਣੇ ਜੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਇਹਨੂੰ ਅੰਜੀਰ ਕਹਿ ਦਿੰਦੇ ਆ। ਇਹ ਥੋੜਾ ਵੱਡਾ ਸਾਈਜ਼ ਵੀ ਮਿਲ ਜਾਂਦਾ ਤੇ ਥੋੜਾ ਜਿਹਾ ਛੋਟਾ ਸਾਈਜ਼ ਵੀ ਮਿਲ ਜਾਂਦਾ ਇਹਨਾਂ ਦਾ। ਇਹ ਤੁਸੀਂ ਲੈਣੇ ਆ ਜੀ ਸਿਰਫ 2 ਪੀਸ, 2 ਪੀਸ ਅੰਜੀਰ ਦੇ ਲੈ ਲਓ ਗੋਲ ਗੋਲ, 2 ਪੀਸ ਲੈ ਲੈਣੇ ਆ। ਇਹਨਾਂ ਨੂੰ ਤੁਸੀਂ ਕੱਟ ਲੈਣਾ ਬਿਲਕੁਲ। ਤੇ ਇੱਕ ਲੈ ਲੈਣਾ ਤੁਸੀਂ ਸਟੀਮਰ, ਘਰਾਂ 'ਚ ਹੁੰਦਾ ਹੀ ਹੈ ਵੈਸੇ ਸਟੀਮਰ, ਤੇ ਜੇ ਨਹੀਂ ਹੈਗਾ, ਜੇ ਸਟੀਮਰ ਤੁਹਾਡੇ ਘਰੇ ਨਹੀਂ ਹੈਗਾ ਕਿਸੇ ਕਾਰਨ, ਤਾਂ ਤੁਸੀਂ ਪਤੀਲਾ ਲੈ ਸਕਦੇ ਹੋ, ਭਾਂਡਾ ਲੈ ਸਕਦੇ ਹੋ, ਕੋਈ ਚਾਹ ਬਣਾਉਣ ਵਾਲਾ ਛੋਟਾ ਭਾਂਡਾ ਲੈ ਸਕਦੇ ਹੋ। ਤੁਸੀਂ ਇਹ ਅੰਜੀਰ ਦੇ ਜਿਹੜੇ ਪੀਸ ਆ ਇਹ ਛੋਟੇ ਛੋਟੇ ਕੱਟ ਲੈਣੇ ਆ, ਬਿਲਕੁਲ ਛੋਟੇ ਛੋਟੇ ਕੱਟ ਕੇ ਤੇ ਇਹਦੇ ਵਿੱਚ ਆਪਾਂ ਸਟੀਮਰ ਦੇ ਵਿੱਚ ਪਾ ਲੈਣੇ ਆ। ਸਟੀਮਰ ਦੇ ਵਿੱਚ ਕੱਟ ਕੱਟ ਕੇ ਪੀਸ ਇਹ ਆਪਾਂ ਪਾ ਲੈਣੇ ਆ, ਬਿਲਕੁਲ ਛੋਟੇ ਕੱਟ ਲਓ। ਆਹ ਦੇਖੋ, ਅੰਜੀਰ ਦੇ 2 ਪੀਸ ਹੀ ਲੈਣੇ ਆ, ਜ਼ਿਆਦਾ ਨਹੀਂ ਲੈਣੇ। ਕੱਟ ਲਏ ਆਪਾਂ, ਕੱਟ ਕੇ ਤੇ ਇਹਦੇ ਵਿੱਚ ਪਾ ਦੇਣੇ ਆ। ਸਟੀਮਰ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਓ, ਧੋ ਕੇ ਫਿਰ ਵਿੱਚ ਕੁਝ ਲੱਗਿਆ ਨਾ ਹੋਵੇ। ਤੇ ਇਹ ਨੁਕਤਾ ਵਾ ਜਿਹੜਾ, ਇਹ ਤੁਸੀਂ ਠੰਡ ਦੇ ਦਿਨਾਂ 'ਚ, ਗਰਮੀ ਦੇ ਦਿਨਾਂ 'ਚ ਵੀ ਵਰਤ ਸਕਦੇ ਹੋ ਜੇ ਜ਼ਿਆਦਾ ਪ੍ਰੋਬਲਮ ਆ ਤਾਂ, ਬਟ ਠੰਡ ਦੇ ਦਿਨਾਂ 'ਚ ਵਧੀਆ ਨੁਕਤਾ ਵਾ ਇਹ। ਲਓ, ਆਪਾਂ 2 ਪੀਸ ਲਏ ਸੀ ਅੰਜੀਰ ਦੇ, ਅੰਜੀਰ ਦੇ 2 ਪੀਸ ਕੱਟ ਕੇ ਆਪਾਂ ਸਟੀਮਰ 'ਚ ਪਾ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪੀਸ ਕਰਕੇ ਪਾ ਲਏ ਤੇ ਆਪਾਂ ਪਾਣੀ ਪਾ ਲੈਣਾ ਇਹਦੇ ਵਿੱਚ। 1-1.5 ਗਲਾਸ ਪਾਣੀ ਦਾ ਪਾ ਲਓ ਇਹਦੇ ਵਿੱਚ ਤੁਸੀਂ, 1 ਗਲਾਸ ਪਾਣੀ ਦਾ ਪਾ ਲਿਆ ਮੈਂ ਇਹਦੇ ਵਿੱਚ। ਤੇ ਸਟੀਮਰ ਨੂੰ ਆਪਾਂ ਕਰ ਦੇਣਾ ਚਾਲੂ, ਢੱਕਣ ਲਾਓ ਇਹਦਾ ਟਾਈਟ ਕਰਕੇ ਵਧੀਆ ਤਰੀਕੇ ਨਾਲ, ਤੇ ਇਹਨੂੰ ਆਪਾਂ ਚਾਲੂ ਕਰਕੇ ਰੱਖ ਲੈਂਦੇ ਹਾਂ। ਵੀ ਵਰਤਣਾ ਕਿਵੇਂ ਹੈ ਨੁਕਤਾ ਤੇ ਕਿੰਨਾ ਟਾਈਮ ਵਰਤਣਾ ਵਾ, ਉਹ ਸਾਰਾ ਕੁਝ ਮੈਂ ਤੁਹਾਨੂੰ ਹੌਲੀ ਹੌਲੀ ਦੱਸਦਾ ਵਾਂ। ਲਓ ਜੀ, ਸਟੀਮਰ ਆਪਣਾ ਹੋ ਗਿਆ ਵਾ ਚਾਲੂ ਤੇ ਹੌਲੀ ਹੌਲੀ ਇਹਦੀ ਭਾਫ ਬਣਨ ਲੱਗ ਜਾਣੀ ਆ। ਤੇ ਤੁਸੀਂ ਕੀ ਕਰਨਾ ਵਾ, ਇਹਨੂੰ ਸਟੀਮਰ ਨੂੰ ਲੈ ਕੇ ਆਪਣੇ ਬੈੱਡ ਤੇ ਜਾਂ ਆਪਣੇ ਘਰੇ ਮੰਜੇ ਤੇ ਜਾਂ ਥੱਲੇ ਫਰਸ਼ ਤੇ, ਕੁਰਸੀ ਤੇ ਤੁਸੀਂ ਕਿਤੇ ਵੀ ਬਹਿ ਸਕਦੇ ਹੋ। ਤੇ ਜਦੋਂ ਇਹਦੀ ਭਾਫ ਇਸ ਤਰ੍ਹਾਂ ਬਣਨ ਲੱਗ ਗਈ ਤਾਂ ਤੁਸੀਂ ਇਹਦੀ ਭਾਫ ਖਿੱਚਣੀ ਆ। ਆਹ ਦੇਖੋ, ਉੱਤੇ ਕੱਪੜਾ ਲੈ ਲਓ ਕੋਈ, ਉੱਤੇ ਕੋਈ ਲੋਈ, ਕੋਈ ਸ਼ਾਲ, ਕੋਈ ਇਸ ਤਰ੍ਹਾਂ ਕੱਪੜਾ ਲੈ ਕੇ ਵੀ ਜਿਹੜੀ ਇਹਦੀ ਭਾਫ ਆ ਉਹ ਬਾਹਰ ਨਾ ਨਿਕਲੇ, ਵੀ ਉਹ ਆਪਣੇ ਸਰੀਰ ਦੇ ਵਿੱਚ ਹੀ ਜਾਵੇ। ਤੇ ਇਸ ਤਰ੍ਹਾਂ ਤੁਸੀਂ ਮੂੰਹ ਨਾਲ ਖਿੱਚ ਕੇ ਭਾਫ ਨੱਕ ਰਾਹੀਂ ਬਾਹਰ ਕੱਢ ਦੇਣੀ ਆ, ਨੱਕ ਰਾਹੀਂ ਖਿੱਚ ਕੇ ਮੂੰਹ ਰਾਹੀਂ ਬਾਹਰ ਕੱਢ ਦੇਣੀ ਆ। ਇਹ ਮਤਲਬ ਕੀ ਵੀ ਇਹਦੀ ਜਿਹੜੀ ਭਾਫ ਆ ਇਹ ਵੱਧ ਤੋਂ ਵੱਧ ਟਾਈਮ ਆਪਣੇ ਫੇਫੜਿਆਂ ਦੇ ਵਿੱਚ ਰਹਿਣੀ ਚਾਹੀਦੀ ਆ। ਜਿੰਨਾ ਵੱਧ ਟਾਈਮ ਆਪਾਂ ਰੋਕ ਸਕਦੇ ਆ ਇਹਦੀ ਭਾਫ ਨੂੰ ਅੰਦਰ, ਓਨਾ ਹੀ ਫਾਇਦਾ ਵਾ ਇਹਦਾ। ਠੀਕ ਆ, ਘੱਟੋ ਘੱਟ 8-10 ਵਾਰ ਇਸ ਤਰ੍ਹਾਂ ਕਰੋ ਇਹ ਕਿਰਿਆ ਨੂੰ। ਤੇ ਇਸ ਤਰ੍ਹਾਂ ਹੀ ਭਾਫ ਇਹਦੀ ਲਈ ਜਾਣੀ ਆ। ਆਪਾਂ ਭਾਫ ਲੈ ਕੇ ਇਹਦੀ ਆਪਾਂ ਇੱਕ ਵਾਰੀ ਚ ਅੰਦਰ ਖਿੱਚ ਲੈਣਾ ਵਾ ਸਾਹ ਸਾਰਾ, ਜਿੰਨਾ ਵੱਧ ਤੋਂ ਵੱਧ ਖਿੱਚ ਸਕਦੇ ਆ, ਤੇ ਇੱਕ ਵਾਰੀ ਚ ਬਾਹਰ ਛੱਡ ਦੇਣਾ ਵਾ।
ਵੱਧ ਤੋਂ ਵੱਧ ਟਾਈਮ ਇਹਦੀ ਭਾਫ ਆਪਾਂ ਅੰਦਰ ਫੇਫੜਿਆਂ ਦੇ ਵਿੱਚ ਰੱਖਣੀ ਆ, ਜ਼ਰੂਰੀ ਆ। ਇਹਦੇ ਨਾਲ ਅੰਦਰ ਫੇਫੜੇ ਤੁਹਾਡੇ ਸਾਫ਼ ਹੋਣਗੇ, ਜਿਹੜੀ ਬਲਗਮ ਹੋਊਗੀ ਜੰਮੀ ਵੀ ਉਹ ਪੱਟੀ ਜਾਊਗੀ। ਅੰਜੀਰ ਦੀ ਤਸੀਰ ਆ ਜਿਹੜੀ ਉਹ ਗਰਮ ਹੁੰਦੀ ਆ, ਬਹੁਤ ਫਾਇਦੇਮੰਦ ਆ ਅੰਜੀਰ। ਕੋਈ ਭਿਉਂ ਕੇ ਖਾਂਦੇ ਆ, ਕੋਈ ਕਿਵੇਂ ਖਾਂਦੇ ਆ, ਕੋਈ ਕਿਵੇਂ ਖਾਂਦੇ ਆ, ਤੇ ਵਧੀਆ ਫਾਇਦੇਮੰਦ ਚੀਜ਼ਾਂ ਵਾ ਇਹ। ਤੇ ਇਸ ਤਰ੍ਹਾਂ ਤੁਸੀਂ ਭਾਫ ਲੈ ਲੈਣੀ ਹੈ ਇਹਦੀ, 8-10 ਵਾਰੀ ਤੁਸੀਂ ਅੰਦਰ ਸਾਹ ਲੈ ਜਾਣਾ ਖਿੱਚ ਕੇ ਇਹਦਾ, ਤੇ 8-10 ਵਾਰੀ ਤੁਸੀਂ ਬਾਹਰ ਕੱਢ ਦੇਣਾ ਵਾ। ਇਹਦੇ ਨਾਲ ਤੁਹਾਡੇ ਫੇਫੜਿਆਂ ਦੇ ਵਿੱਚ ਜੰਮੀ ਵੀ ਜਿਹੜੀ ਬਲਗਮ ਆ ਜਾਂ ਜਿਹੜੀਆਂ ਨਾੜਾਂ ਬਲੌਕ ਹੋਈਆਂ ਵੀਆਂ ਆ, ਉਹ ਸਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਹਾਨੂੰ ਰਾਹਤ ਮਿਲੂਗੀ। ਤੇ ਇਸ ਤੋਂ ਬਾਅਦ ਕੀ ਕਰਨਾ ਵਾ, ਜਦੋਂ ਤੁਸੀਂ ਇਹਦੀ ਭਾਫ ਲੈ ਲਈ ਆ, ਪਾਣੀ ਉਬਲ ਉਬਲ ਕੇ, ਯਾਨੀ ਕਿ ਆਪਾਂ ਜਿਹੜਾ ਵੀ ਆਪਣਾ 15-20 ਮਿੰਟ ਦਾ ਕੰਮ ਆ, ਆਪਾਂ ਭਾਫ ਲੈ ਲਈ ਆ, ਅੰਦਰ ਬਾਹਰ ਹੋ ਗਈ ਭਾਫ, ਅੰਦਰ ਸਰੀਰ ਦੇ ਵਿੱਚ ਫੇਫੜੇ ਸਾਫ਼ ਹੋ ਗਏ ਭਾਫ ਦੇ ਨਾਲ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਹਨੂੰ ਸਟੀਮਰ ਨੂੰ ਕਰ ਦੇਣਾ ਬੰਦ। ਸਟੀਮਰ ਨੂੰ ਬੰਦ ਕਰਕੇ, ਹਲੋ ਆਪਾਂ ਬੰਦ ਕਰ ਲਿਆ ਸਟੀਮਰ ਨੂੰ, ਤੇ ਆਪਾਂ ਸਟੀਮਰ ਨੂੰ ਕਰ ਲਿਆ ਵਾ ਬੰਦ। ਤੇ ਇਦੋਂ ਆਪਾਂ ਇਹਨੂੰ ਖੋਲ ਕੇ, ਸਟੀਮਰ ਨੂੰ ਖੋਲ ਕੇ ਆਪਾਂ ਇਹਦਾ ਜਿਹੜਾ ਪਾਣੀ ਆ, ਇਹ ਹੁਣ ਆਪਾਂ ਥੋੜਾ ਟਾਈਮ ਉਬਾਲਿਆ ਇਹਨੂੰ, ਥੋੜਾ ਟਾਈਮ ਹੀ ਆਪਾਂ ਲਾਇਆ, ਆਪਾਂ ਵੀਡੀਓ ਬਣਾਉਣੀ ਸੀ, ਲੰਮਾ ਬਾਹਲਾ ਹੋ ਜਾਂਦਾ ਕੰਮ। ਇਹ ਉਬਲ ਉਬਲ ਕੇ ਪਾਣੀ ਦਾ ਰੰਗ ਵੀ ਚੇਂਜ ਹੋ ਜਾਣਾ ਵਾ, ਤੇ ਅੱਗੇ ਨਾਲੋਂ ਤਾਂ ਫਰਕ ਪੈ ਗਿਆ ਪਾਣੀ ਦੇ ਰੰਗ ਦਾ। ਤੇ ਜਿਹੜੇ ਇਹਦੇ ਵਿੱਚ ਪਾਏ ਵੇ ਪੀਸ ਆ ਉਹ ਵੀ ਨਰਮ ਪੈ ਜਾਣੇ ਆ, ਠੀਕ ਆ। ਉਸ ਤੋਂ ਬਾਅਦ ਚ ਆਪਾਂ ਇਹਨੂੰ ਪੁਣ ਲੈਣਾ ਪਾਣੀ ਨੂੰ, ਆਪਾਂ ਇਹਨੂੰ ਚਾਹ ਪੂਣੀ ਦੀ ਸਹਾਇਤਾ ਦੇ ਨਾਲ ਪੁਣ ਲੈਣਾ ਪਾਣੀ ਨੂੰ। ਤੇ ਆਹ ਦੇਖੋ, ਚਲੋ ਹੁਣ ਆਪਣਾ ਜ਼ਿਆਦਾ ਨਹੀਂ ਇਹ ਰਿੱਝਿਆ, ਤੇ ਆਪਾਂ ਇਹਨੂੰ ਪੁਣ ਲਿਆ ਪਾਣੀ ਨੂੰ। ਆਹ ਜਿਹੜੇ ਪੀਸ ਆ ਇਹ ਉਬਲ ਉਬਲ ਕੇ ਹੋਰ ਵੀ ਇਹਨਾਂ ਦੇ ਵਿੱਚੋਂ ਰਸ ਨਿਕਲ ਜਾਣਾ ਵਾ, ਤੇ ਸਾਰਾ ਰਸ ਆ ਜਿਹੜਾ ਕੁਛ ਤਾਂ ਆਪਾਂ ਸਾਹ ਦੇ ਨਾਲ ਭਾਫ ਲੈ ਲਈ ਇਹਦੀ, ਤੇ ਕੁਛ ਆਪਾਂ ਪਾਣੀ ਦੇ ਵਿੱਚ ਪੁਣ ਕੇ ਇਹਦੇ ਵਿੱਚ ਹੀ ਕੱਢ ਲਿਆ। ਤੇ ਇਹ ਪਾਣੀ ਆਪਾਂ ਚਾਹ ਵਾਂਗੂ ਪੀਣਾ ਘੁੱਟ ਘੁੱਟ ਕਰਕੇ। ਜਦੋਂ ਵੀ ਭਾਫ ਲੈਣੀ ਆ, ਸਵੇਰੇ ਲੈਣੀ ਆ, ਸ਼ਾਮ ਨੂੰ ਲੈਣੀ ਆ, ਦੋ ਟਾਈਮ ਭਾਫ ਲੈਣੀ ਆ। ਤੇ ਉਸ ਤੋਂ ਬਾਅਦ ਜਿਹੜਾ ਪਾਣੀ ਬਚ ਗਿਆ, ਗਰਮ ਗਰਮ ਪਾਣੀ ਨੂੰ ਚਾਹ ਵਾਂਗ ਘੁੱਟ ਘੁੱਟ ਕਰਕੇ ਪੀ ਲੈਣਾ ਵਾ। ਤੇ ਇਹਦੇ ਨਾਲ ਅੰਦਰ ਵੀ ਜਿਹੜਾ ਤੁਹਾਡਾ ਸਾਫ਼ ਹੋਊਗਾ ਤੇ ਬਲਗਮ ਦੀ, ਰੇਸ਼ੇ ਦੀ ਰਿਹਾਇਸ਼ ਆ ਜਿਹੜੀ ਸਰੀਰ ਦੇ ਵਿੱਚ ਰਹਿੰਦੀ, ਉਹ ਦੂਰ ਹੋ ਜੂਗੀ। ਤੇ ਇਹ ਨੁਕਤਾ ਜ਼ਰੂਰ ਵਰਤਿਓ, ਬਹੁਤ ਵਧੀਆ ਕਾਰਗਰ ਨੁਕਤਾ ਵਾ, ਕੋਈ ਸਾਈਡ ਇਫੈਕਟ ਨਹੀਂ ਹੈ ਨੁਕਤੇ ਦਾ, ਕੁਝ ਵੀ ਨੁਕਸਾਨ ਨਹੀਂ ਇਹਦਾ। ਭਾਫ ਲੈਣੀ ਆ ਤੁਸੀਂ, ਪਾਣੀ ਪੀਣਾ, ਉਸ ਤੋਂ ਬਾਅਦ ਚ ਭਾਫ ਲੈ ਕੇ ਸਵੇਰੇ ਸ਼ਾਮ ਦੋ ਟਾਈਮ ਤੁਸੀਂ ਭਾਫ ਲੈ ਸਕਦੇ ਹੋ ਇਹਦੀ, ਤੇ ਤੁਹਾਡਾ ਸਰੀਰ ਜਾਣੀ ਕਿ ਖੁੱਲ ਜੂ ਇਹਦੇ ਨਾਲ। ਜਿੰਨੀਆਂ ਵੀ ਨਸਾਂ ਨਾੜੀਆਂ ਤੁਹਾਡੇ ਫੇਫੜਿਆਂ ਦੀਆਂ, ਸਾਹ ਵਾਲੀ ਨਾਲੀ ਦੀਆਂ ਬੰਦ ਹੋਈਆਂ ਵੀਆਂ, ਰੇਸ਼ੇ ਨਾਲ ਸਾਹ ਨਹੀਂ ਆਉਂਦਾ, ਔਖਾ ਆਉਂਦਾ, ਨੱਕ ਬੰਦ ਆ, ਇੱਕ ਪਾਸਾ ਬੰਦ ਆ, ਜਾਂ ਕੰਨਾਂ ਦੇ ਵਿੱਚ ਰੇਸ਼ਾ ਡਿੱਗਦਾ ਵਾ, ਉਹਦੇ ਵਾਸਤੇ ਇਹ ਬਹੁਤ ਵਧੀਆ ਨੁਕਤਾ ਵਾ।
ਸੋ ਅੱਜ ਦਾ ਨੁਕਤਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਿਆ ਵਾ, ਤੇ ਜੇ ਕਿਸੇ ਵੀਰ ਭਾਈ ਨੂੰ ਵਧੀਆ ਲੱਗਿਆ ਹੋਇਆ ਤਾਂ ਜਰੂਰ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ। ਕਮੈਂਟ ਜਰੂਰ ਕਰਿਆ ਕਰੋ, ਨਾਲ ਦੀ ਨਾਲ ਦੱਸਿਆ ਕਰੋ ਵੀ ਆਹ ਭਾਈ ਕਮੀ ਆ ਜਾਂ ਸਾਨੂੰ ਵਧੀਆ ਲੱਗਿਆ ਨੁਕਤਾ। ਤੇ ਹੋਰ ਜਿਹੜੀ ਵੀ ਤੁਹਾਡੇ ਸਰੀਰਕ ਬਿਮਾਰੀ ਆ, ਜਿੰਨੀ ਕੁ ਮੈਥੋਂ ਸੇਵਾ ਵਾਹਿਗੁਰੂ ਨੇ ਲਿਖੀ ਆ, ਉਹ ਆਪਾਂ ਕਰਨ ਨੂੰ ਤਿਆਰ ਆ ਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਦਿੰਦੇ ਰਹਿੰਦੇ ਆ। ਆਪਣੇ ਗਰੁੱਪ ਬਣਾਏ ਹੋਏ WhatsApp ਦੇ, ਕੋਈ ਫੀਸ ਨਹੀਂ ਆਪਣੀ, ਤੇ ਆਪਣੇ WhatsApp ਗਰੁੱਪਾਂ ਦੇ ਵਿੱਚ ਵੀ ਤੁਸੀਂ ਸ਼ਾਮਲ ਹੋਵੋ। ਤੇ ਮੈਨੂੰ WhatsApp number ਆਪਣਾ ਉਹੀ ਆ, 9654465007। ਤੇ ਕਈ ਵੀਰ ਭੈਣ ਭਰਾ ਫੋਨ ਵੀ ਲਾ ਲੈਂਦੇ, ਉਹਨਾਂ ਨੂੰ ਉਦੋਂ ਵੀ ਰਿਪਲਾਈ ਦੇ ਦਈਦਾ, ਤੇ ਕਈਆਂ ਦੇ ਫੋਨ ਚੱਕੇ ਨਹੀਂ ਜਾਂਦੇ ਹੁੰਦੇ। ਜਿਨ੍ਹਾਂ ਦਾ ਫੋਨ ਨਾ ਚੱਕਿਆ ਜਾਵੇ ਕਿਸੇ ਕਾਰਨ, ਬਿਜੀ ਹੁੰਦੇ ਆ ਲਾਈਫ ਦੇ ਵਿੱਚ, ਕੰਮਕਾਰ ਹੋਰ ਬਹੁਤ ਕਰਨੇ ਪੈਂਦੇ ਆ, ਤੇ ਉਹ ਕਹਿੰਦਾ WhatsApp ਦੇ ਉੱਤੇ ਮੈਸੇਜ ਛੱਡ ਦਿਆ ਕਰੋ। ਆਪਣੀ ਕੋਈ ਵੀ ਤਕਲੀਫ ਆ, ਬਿਮਾਰੀ ਆ, ਉਹਦਾ ਮੈਸੇਜ ਰਿਕਾਰਡਿੰਗ ਕਰਕੇ ਜਾਂ ਤੁਸੀਂ ਲਿਖ ਕੇ ਬੋਲ ਕੇ ਛੱਡ ਦਿਓ ਉੱਥੇ WhatsApp ਦੇ ਉੱਤੇ। ਮੈਂ ਜਦੋਂ ਵੀ ਵਿਹਲਾ ਹੁੰਦਾ ਤਾਂ ਮੈਂ ਉਹਦੇ ਰਿਪਲਾਈ ਜ਼ਰੂਰ ਦਿੰਦਾ ਹੁੰਦਾ। ਤੇ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੈਗੀ ਆ ਤੇ ਉਹਦਾ ਆਪਾਂ ਜੋ ਵੀ ਸਹੀ ਉਪਚਾਰ ਆ, ਉਹਦਾ ਜੋ ਵੀ ਸਹੀ ਢੰਗ ਤਰੀਕਾ ਵਾ ਵੀ ਕਿਸ ਢੰਗ ਤਰੀਕੇ ਨਾਲ ਸਹੀ ਹੋ ਸਕਦੀ ਆ ਬਿਮਾਰੀ, ਉਹ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਵੱਧ ਤੋਂ ਵੱਧ ਵੀਰ ਭਰਾ ਭੈਣਾਂ ਆਪਣੇ ਨਾਲ ਜੁੜੋ ਤੇ ਆਪਣੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬਹੁਤ ਵਧੀਆ ਵਧੀਆ ਵੀਡੀਓ ਆਪਾਂ ਪਾਈਆਂ ਹੋਈਆਂ ਆਪਣੇ ਚੈਨਲ ਦੇ ਉੱਤੇ, ਪਿਛਲੀਆਂ ਵੀਡੀਓ ਸਾਰੀਆਂ ਦੇਖੋ। ਤੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਵਧੀਆ ਨੁਕਤੇ ਆ ਜਿਹੜੇ, ਉਹ ਵੀ ਆਪਾਂ ਤੁਹਾਡੀ ਝੋਲੀ ਪਾ ਦੇਣੇ ਆ। ਤੇ ਇੱਕ ਬਾਈ ਨੇ ਆਪਣੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਇੱਕ ਪੁਰਾਣਿਆਂ ਨੁਕਤਿਆਂ ਦਾ ਗ੍ਰੰਥ ਵੀ ਆਪਾਂ ਨੂੰ ਜਿਹੜਾ PDF ਬਣਾ ਕੇ ਬਾਈ ਨੇ ਭੇਜਿਆ, ਤੇ ਉਹ ਵੀ ਨੁਕਤੇ ਆਪਾਂ ਤੁਹਾਡੀ ਝੋਲੀ ਪਾ ਦੇਣੇ ਆ, ਕੋਈ ਆਪਾਂ ਰੱਖਣੇ ਨਹੀਂ ਆਪਣੇ ਕੋਲੇ। ਮੈਂ ਕਹਿੰਦਾ ਵੀ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋਵੇ ਜਿਹੜਾ, ਤੇ ਹੁਣ ਤੱਕ ਵੀ ਆਪਾਂ ਜਿਹੜੇ ਨੁਕਤੇ ਪਾਏ ਆ ਉਹਨਾਂ ਤੋਂ ਲੋਕਾਂ ਨੇ ਬਹੁਤ ਫਾਇਦਾ ਉਠਾਇਆ, ਤੇ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਉਮੀਦ ਕਰਦੇ ਆ ਵੀ ਆਪਣਾ ਪਿਆਰ ਇੰਝ ਹੀ ਬਣਿਆ ਰਹੂਗਾ। ਤੇ ਹੋਰ ਭੈਣ ਭਰਾਵਾਂ ਨੂੰ ਵੀ ਆਪਣੇ ਨਾਲ ਜੋੜੋ, ਤੇ WhatsApp number ਦੇ ਉੱਤੇ ਤੁਸੀਂ WhatsApp group ਦੇ ਵਿੱਚ ਵੀ ਸ਼ਾਮਲ ਹੋ ਸਕਦੇ ਹੋ। ਤੇ ਵੱਧ ਤੋਂ ਵੱਧ ਬੇਨਤੀ ਇਹੀ ਹੈ ਮੇਰੀ, ਤੇ ਮੈਸੇਜ ਕਰੋ, ਇਸ ਨੁਕਤੇ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਤਾਂ ਕਰਕੇ ਵੀ ਹੋਰ ਵੀ ਲੋਕਾਂ ਦਾ ਜਿਹੜਾ ਭਲਾ ਹੋ ਸਕੇ। ਠੰਡ ਦੇ ਦਿਨ ਚੱਲਦੇ ਆ, ਬਜ਼ੁਰਗਾਂ ਨੂੰ ਰਾਹਤ ਮਿਲ ਸਕੇ, ਬੱਚਿਆਂ ਨੂੰ ਰਾਹਤ ਮਿਲ ਸਕੇ, ਤੇ ਸਭ ਆਪੋ ਆਪਣੇ ਘਰ ਪਰਿਵਾਰਾਂ ਦੇ ਵਿੱਚ ਖੁਸ਼ੀ ਰਹਿਣ। ਧੰਨਵਾਦ ਜੀ।